Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਤੜਕੇ ਨੂੰ ਸਾਰੇ ਪਿੰਡ ਵਿੱਚ ਹਾਹਾਕਾਰ ਮਚ ਗਈ। ਜੀ ਜੀ ਅਰਜਨ ਦੀ ਲੋਥ ਨੂੰ ਦੇਖਣ ਆਇਆ। ਰਾਤ ਜਦੋਂ ਨਾਜਰ ਦੀ ਪਾਰਟੀ ਨੇ ਝੰਡੇ ਦੇ ਵਿਹੜੇ ਵਿੱਚ ਰੋੜੇ ਮਾਰੇ ਸਨ ਤੇ ਦੋ ਰੋੜੇ ਬੈਠਕ ਦੇ ਤਖਤਿਆਂ ਵਿੱਚ ਵੀ ਠੋਕ ਦਿੱਤੇ ਸਨ, ਤਾਂ ਐਨੇ ਖੜਕੇ ਨੂੰ ਸੁਣ ਕੇ ਵੀ ਉਹਨਾਂ ਦੇ ਘਰ ਦਾ ਕੋਈ ਨਹੀਂ ਜਾਗਿਆ ਸੀ। ਸਿਆਲ ਦੀ ਰੁੱਤ ਸੀ। ਉਹ ਸਭ ਅੰਦਰ ਸਵਾਤ ਵਿੱਚ ਸੁੱਤੇ ਹੋਏ ਸਨ। ਝੰਡੇ ਨੂੰ ਜਾਂ ਬੰਤ ਨੂੰ ਜਾਗ ਆਈ ਵੀ ਹੋਵੇ ਤਾਂ ਉਹਨਾਂ ਨੇ ਸਮਝ ਲਿਆ ਹੋਵੇਗਾ ਕਿ ਅਰਜਨ ਹੈ। ਉਹ ਤਾਂ ਨਿੱਤ ਹੀ ਖੜਕਾ ਦੜਕਾ ਕਰਦਾ ਰਹਿੰਦਾ ਹੈ। ਬੈਠਕ ਦਾ ਬਾਰ ਦੱਬ ਕੇ ਖੜਕਾਉਣਾ ਜਾਂ ਵਿਹੜੇ ਵਿੱਚ ਕੋਈ ਚੀਜ਼ ਜੋ ਵੀ ਹੱਥ ਵਿੱਚ ਆਵੇ ਵਗਾਹ ਮਾਰਨੀ ਉਹਦਾ ਨਿੱਤ ਦਾ ਹੀ ਕੰਮ ਸੀ। ਨਿੱਤ ਸ਼ਰਾਬ ਪੀਂਦਾ, ਨਿੱਤ ਖਰੂਦ ਸੋਤੇ ਘਰ ਮੁੜਦਾ। ਸਵੇਰੇ ਜਦੋਂ ਸਦੇਹਾਂ ਉੱਠ ਕੇ ਬੰਤੋ ਨੇ ਚੁੱਲ੍ਹੇ ਵਿੱਚ ਅੱਗ ਬਾਲੀ ਤਾਂ ਬਾਹਰ ਪਹੇ ਉੱਤੇ ਉਹਨੂੰ ਲੋਕਾਂ ਦਾ ਰੌਲਾ ਸੁਣਿਆ। ਉਹਨੇ ਬਿੜਕ ਲਈ। ਬੰਦੇ ਉੱਚੀ ਉੱਚੀ ਬੋਲ ਰਹੇ ਸਨ। ਉਹਨੇ ਚੁੱਲ੍ਹੇ ਉੱਤੇ ਪਾਣੀ ਦੀ ਟੋਕਣੀ ਧਰ ਕੇ ਝੰਡੇ ਨੂੰ ਅੰਦਰੋਂ ਜਾ ਜਗਾਇਆ। ਕਹਿਣ ਲੱਗੀ, ਹਰਦਿੱਤ ਦਾ ਪਿਓ, ਦੇਖੀਂ ਗਾ ਉੱਠ ਕੇ, ਬਾਹਰ ਇੱਧਰ ਪਹੇ ਕੰਨੀ ਰੌਲਾ ਜਿਹਾ ਪਈ ਜਾਂਦਾ। ਉਹ ਉੱਠਿਆ, ਜੋੜੇ ਪਾਏ ਅਤੇ ਸਿਰ ਉੱਤੇ ਸਾਫਾ ਵਲੇਟ ਕੇ ਖੇਸ ਦੀ ਬੁੱਕਲ ਮਾਰ ਲਈ। ਬੈਠਕ ਵਿੱਚ ਗਿਆ। ਉੱਥੇ ਅਰਜਨ ਨਹੀਂ ਸੀ। ਉਹਨੇ ਸੋਚਿਆ, ਰਾਤ ਉਹ ਆਇਆ ਨਹੀਂ ਹੋਵੇਗਾ, ਉੱਧਰ ਕਿਧਰੇ ਕਿਸੇ ਦੇ ਘਰ ਸੌਂ ਗਿਆ ਹੋਵੇਗਾ, ਹਰਨਾਮੀ ਕੋਲ ਪੈ ਗਿਆ ਹੋਵੇਗਾ। ਝੰਡੇ ਨੂੰ ਪਤਾ ਸੀ ਕਿ ਅਰਜਨ ਬਹੁਤੀਆਂ ਰਾਤਾਂ ਹਰਨਾਮੀ ਦੇ ਘਰ ਕੱਟਦਾ ਹੈ। ਬੈਠਕ ਦੇ ਪਹੇ ਵਾਲੇ ਬਾਰ ਨੂੰ ਅਰਲ ਲੱਗੀ ਹੋਈ ਸੀ। ਅਰਲ ਡੇਗ ਕੇ ਉਹਨੇ ਬਾਰ ਖੋਲ੍ਹਿਆ। ਬਾਹਰ ਲੋਕਾਂ ਦਾ ਪੂਰਾ ਇਕੱਠ ਸੀ। ਅੰਦਾਜ਼ੇ ਲੱਗ ਰਹੇ ਸਨ ਕਿ ਇਹ ਲੋਥ ਹੈ ਕਿਹਦੀ। ਬਹੁਤਿਆਂ ਦਾ ਅਨੁਮਾਨ ਸੀ ਕਿ ਇਹ ਅਰਜਨ ਹੋ ਸਕਦਾ। ਕੋਈ ਕਹਿੰਦਾ ਸੀ, ਨਹੀਂ ਉਹ ਨਹੀਂ, ਉਹਦਾ ਤਾਂ ਮੂੰਹ ਹੀ ਨਹੀਂ ਏ, ਕੱਪੜਿਆਂ ਤੋਂ ਵੀ ਕੀ ਪਤਾ ਲੱਗਦਾ, ਕੱਪੜੇ ਤਾਂ ਉਹ ਨਿੱਤ ਬਦਲਦਾ ਸੀ। ਉਹਦੀ ਗੰਡਾਸੀ ਦੀ ਪਛਾਣ ਵੀ ਕਿਸੇ-ਕਿਸੇ ਨੂੰ ਸੀ, ਜੋ ਉਹਦੇ ਕੋਲ ਹੀ ਪਰੇ ਡਿੱਗੀ ਪਈ ਸੀ। ਲੋਕਾਂ ਦੇ ਝੁੰਮਲ ਮਾਟੇ ਨੂੰ ਦੋਵੇਂ ਹੱਥਾਂ ਨਾਲ ਪਰੇ ਹਟਾ ਕੇ ਝੰਡਾ ਲੋਥ ਉੱਤੇ ਜਾ ਝੁਕਿਆ। ਉਹਦੇ ਹੱਥ, ਉਹਦੇ ਪੱਟ ਗੋਡੇ ਟੋਹ-ਟੋਹ ਦੇਖੇ, ਛਾਤੀ ਨੰਗੀ ਕੀਤੀ ਤੇ ਚਿਹਰੇ ਉੱਤੋਂ ਮਿੱਟੀ ਝਾੜੀ। ਅਰਜਨ ਹੀ ਹੈ, ਹੋਰ ਕੌਣ ਸੀ? ਥਾਂ-ਥਾਂ ਲਹੂ ਦੇ ਦਾਗ ਸਨ, ਮੱਥਾ ਪਾਟਿਆ ਹੋਇਆ ਸੀ। ਵੱਖੀ ਕੋਲੋਂ ਕੁੜਤਾ ਲਹੂ ਨਾਲ ਗਾਰੇ ਵਾਂਗ ਗੜੁੱਚ ਸੀ। ਗੋਡਿਆਂ ਤੋਂ ਥੱਲੇ ਸੁਕੜੰਜਾਂ ਜਮਾਂ ਭੰਨੀਆਂ ਤੋੜੀਆਂ ਪਈਆਂ ਸਨ। ਉਹ ਧਾਹ ਮਾਰ ਕੇ ਅਰਜਨ ਦੀ ਹਿੱਕ ਉੱਤੇ ਲਿਟ ਗਿਆ। ਹਾਏ ਓਏ ਭਰਾਵਾ, ਇਹ ਕੀ ਕਰ ਲਿਆ ਤੈਂ? ਉੱਤੇ ਖੜ੍ਹੇ ਲੋਕ ਭਵੰਤਰੀਆਂ ਅੱਖਾਂ ਨਾਲ ਝਾਕੀ ਜਾ ਰਹੇ ਸਨ। ਡਰਾਕਲ ਤਾਂ ਉੱਥੋਂ ਭੱਜ ਨਿਕਲੇ। ਸੱਤ ਅੱਠ ਜਣੇ ਖੜ੍ਹੇ ਰਹੇ ਤੇ ਫੇਰ ਦੋ ਜਣਿਆਂ ਨੇ ਝੰਡੇ ਦੀਆਂ ਬਾਹਾਂ ਫੜੀਆਂ, ਉਹਨੂੰ ਖੜ੍ਹਾ ਕਰ ਲਿਆ, ਬੈਠਕ ਵਿੱਚ ਲੈ ਗਏ। ਉਹਦਾ ਦਿਲ ਖੜਾਉਣ ਲੱਗੇ।
ਇਹਦੇ 'ਚੋਂ ਮੁੜ ਕੇ ਸਾਹ ਤਾਂ ਪੈਣੇ ਨਹੀਂ, ਪਤਾ ਨਹੀਂ ਕਿਹਨੇ ਵਾਰਦਾਤ ਕੀਤੀ ਐ। ਉੱਠ, ਤਕੜਾ ਹੋ, ਫੂਲ ਨੂੰ ਬੰਦੇ ਭੇਜਦੇ ਆਂ ਪੁਲਿਸ ਕੋਲ, ਹੁਣ ਇਹਦੀ ਮਿੱਟੀ ਤਾਂ ਸਮੇਟਣੀ ਐ, ਮਗਰੋਂ ਕਰਾਂਗੇ ਚਾਰਾਜੋਈ। ਉਧਰ ਕੀਚਰ ਤੇ ਕੈਲੂ ਰਾਤ ਨੂੰ ਹੀ ਭਾਈ ਰੂਪੇ ਨੂੰ ਤੁਰ ਗਏ ਸਨ। ਨਾਜਰ ਦੇ ਬਾੜੇ ਵਿੱਚ ਬਿੰਦ ਦੀ ਬਿੰਦ ਗਏ। ਉੱਥੋਂ ਕੁੱਲੀ ਵਿੱਚੋਂ ਆਪਣਾ ਲੀੜਾ ਕੱਪੜਾ ਚੁੱਕ ਕੇ ਖੇਸਾਂ ਦੀਆਂ ਬੁੱਕਲਾਂ ਮਾਰੀਆਂ ਤੇ ਚੱਲ ਪਏ। ਕੀਚਰ ਕਹਿੰਦਾ, ਲੈ ਬਈ ਨਾਜਰ ਸਿਆਂ, ਤੇਰਾ ਕੰਮ ਕਰਤਾ, ਹੁਣ ਮੁੜ ਕੇ ਨਹੀਂ ਉੱਠ ਸਕਦਾ ਮੰਜੇ 'ਚੋਂ, ਵਿੱਚੇ ਹੀ ਜੰਗਲ ਪਾਣੀ ਕਰਿਆ ਕਰੂ ਪੁੱਤ ਮੇਰਾ। ਨਾਜਰ ਨੇ ਹੱਥ ਜੋੜੇ ਸਨ। ਮੈਂ ਵੀ ਤੁਹਾਡਾ ਹੱਕ ਨਹੀਂ ਰੱਖਦਾ ਕੀਚਰ ਸਿਆਂ, ਪੂਰਾ ਦੇਣ ਦਿਉ, ਆਪਾਂ ਫੇਰ ਸਮਝਾਂਗੇ, ਯਕੀਨ ਰੱਖੀਂ। ਨਾਜਰ ਤੇ ਜੰਗੀਰੇ ਨੇ ਕੁੱਲੀ ਵਿੱਚ ਬੈਠ ਕੇ ਦੋ ਦੋ ਕੌਲੀਆਂ ਦਾਰੂ ਹੋਰ ਪੀਤੀ ਤੇ ਉੱਥੇ ਇੱਕ ਮੰਜੇ ਉੱਤੇ ਪੈ ਗਏ। ਉਹਨੇ ਜੰਗੀਰੇ ਨੂੰ ਘਰ ਨਹੀਂ ਜਾਣ ਦਿੱਤਾ। ਕਹਿੰਦਾ, ਐਸ ਵੇਲੇ ਬੁੜੀ ਕਿੱਥੇ ਉੱਠੂ, ਕੁੰਡਾ ਖੋਲ੍ਹਦੀ ਫਿਰੂ, ਤੂੰ ਇੱਥੇ ਹੀ ਪੈ ਜਾ, ਤੜਕੇ ਸੰਦੇਹਾਂ ਉੱਠ ਕੇ ਵਗ ਜੀਂ। ਆਪਾਂ ਕਾਰਾ ਕਰ ਤਾਂ ਆਏ, ਪਰ ਮੇਰਾ ਦਿਲ ਨਹੀਂ ਖੜਦਾ, ਤੂੰ ਮੇਰੇ ਨਾਲ ਪੈ ਜਾ। ਪਾਲੀ ਭੁੰਜੇ ਹੀ ਪੱਲੜ ਸੁੱਟ ਕੇ ਉੱਤੇ ਆਪਣਾ ਗੁੱਦੜ ਲੈ ਕੇ ਸੌਂ ਗਿਆ। ਉਹਨੂੰ ਕੋਈ ਪਤਾ ਨਹੀਂ ਲੱਗਿਆ ਉਹ ਕਦੋਂ ਆਏ, ਕੀ ਕਰਕੇ ਆਏ, ਕੀ ਗੱਲਾਂ ਕੀਤੀਆਂ ਤੇ ਕਦੋਂ ਪੈ ਗਏ। ਅਗਲੇ ਦਿਨ ਨਾਜਰ ਨੇ ਇੱਜੜ ਨਹੀਂ ਛੱਡਿਆ। ਪਾਲੀ ਨੂੰ ਆਖਿਆ ਕਿ ਉਹ ਬਾੜੇ ਵਿੱਚ ਹੀ ਰਹੇ। ਨਾਜਰ ਆਪ ਪਿੰਡ ਵਿੱਚ ਹੀ ਕਿਧਰੇ ਗੁੰਮ ਹੋ ਗਿਆ, ਬਿੜਕਾਂ ਲੈਂਦਾ ਫਿਰਦਾ ਰਿਹਾ, ਕਿਧਰੇ ਉਹਦਾ ਨਾਂ ਤਾਂ ਨਹੀਂ ਲੈ ਰਿਹਾ ਕੋਈ। ਦੁਪਹਿਰ ਵੇਲੇ ਤੱਕ ਥਾਣਾ ਚੜ੍ਹ ਕੇ ਆ ਗਿਆ। ਨੰਬਰਦਾਰ ਪਾਖਰ ਸਿੰਘ ਨੇ ਚੌਂਕੀਦਾਰ ਨੂੰ ਫੂਲ ਭੇਜ ਦਿੱਤਾ ਸੀ। ਥਾਣੇਦਾਰ ਕੱਸਿਆ ਕਸਾਇਆ ਆਇਆ, ਉਹਦੇ ਨਾਲ ਛੇ ਸਿਪਾਹੀ ਸਨ। ਥਾਣੇਦਾਰ ਤਾਂ ਲੋਥ ਕੋਲ ਕੁਰਸੀ ਡਾਹ ਕੇ ਬੈਠ ਗਿਆ। ਪਿੰਡ ਦੇ ਸਾਰੇ ਨੰਬਰਦਾਰ ਬੁਲਾ ਲਏ। ਸਿਪਾਹੀ ਪਿੰਡ ਵਿੱਚ ਜਾ ਕੇ ਗਲੀਆਂ ਕੱਛਣ ਲੱਗੇ। ਹਬਕ ਦਬਕ ਕੀਤੀ। ਦਸ ਨੰਬਰੀਆਂ ਨੂੰ ਘਰਾਂ ਵਿੱਚੋਂ ਜਾ ਕੇ ਫੜ ਲਿਆ। ਧੱਕੇ ਮਾਰ-ਮਾਰ ਕੇ ਉਹਨਾਂ ਨੂੰ ਥਾਣੇਦਾਰ ਕੋਲ ਲੈ ਆਏ। ਪਿੰਡ ਦੇ ਪੰਜ ਬੰਦੇ ਦਸ ਨੰਬਰ ਵਿੱਚ ਸਨ। ਪੰਜਾਂ ਨੂੰ ਬਿਠਾ ਕੇ ਥਾਣੇਦਾਰ ਕਹਿੰਦਾ, ਕਾਤਲ ਤੁਹਾਡੇ ਚੋਂ ਐ, ਹੁਣ ਦੱਸ ਦਿਓ, ਇਕਬਾਲ ਕਰ ਲਓ, ਬੱਚਤ ਹੋ ਸਕਦੀ ਹੈ, ਨਹੀਂ ਤਾਂ ਕੇਸ ਚੱਲ ਕੇ ਸਿੱਧੀ ਫਾਂਸੀ ਮਿਲੂ, ਸਮਝਦੇ ਹੋ? ਨਹੀਂ। ਪੰਜੇ ਜਾਣੇ ਧਰਤੀ ਉੱਤੇ ਲਕੀਰਾਂ ਕੱਢ ਰਹੇ ਸਨ। ਹਰ ਕੋਈ ਸੋਚ ਰਿਹਾ ਸੀ, ਇਹ ਵਾਰਦਾਤ ਕਰਨ ਵਾਲਾ ਕੌਣ ਹੋਇਆ। ਹਰਨਾਮੀ ਦਾ ਸਾਰੇ ਪਿੰਡ ਨੂੰ ਪਤਾ ਸੀ ਕਿ ਅਰਜਨ ਉਹਦੇ ਕੋਲ ਜਾਂਦਾ ਆਉਂਦਾ ਹੈ। ਪਾਖਰ ਸਿੰਘ ਨੇ ਥਾਣੇਦਾਰ ਨੂੰ ਕੰਨ ਵਿੱਚ ਦੱਸਿਆ ਤਾਂ ਦੋ ਸਿਪਾਹੀ ਭੇਜ ਕੇ ਥਾਣੇਦਾਰ ਨੇ ਹਰਨਾਮੀ ਨੂੰ ਬੁਲਾ ਲਿਆ। ਉਹ ਰੋਈ ਜਾ ਰਹੀ ਸੀ, ਬੋਲਦੀ ਕੁਝ ਨਹੀਂ ਸੀ। ਪਿੰਡ ਦੇ ਇਕੱਠ ਤੋਂ ਉਹਨੂੰ ਪੂਰੀ ਸ਼ਰਮ ਆ ਰਹੀ ਸੀ। ਆਉਣ ਸਾਰ ਪਹਿਲਾਂ ਉਹਨੇ ਪਾਖਰ ਨੰਬਰਦਾਰ ਦੇ ਪੈਰ ਫੜੇ। ਬਾਬਾ ਜੀ, ਤੁਹਾਡੇ ਰੱਖਣ ਦੀ ਆਂ, ਮੇਰਾ ਕੋਈ ਕਸੂਰ ਨਹੀਂ। ਆਇਆ ਜ਼ਰੂਰ ਸੀ ਇਹ ਮੇਰੇ ਕੋਲ, ਪਰ ਮੈਨੂੰ ਇਸ ਭਾਣੇ ਦੀ ਕੋਈ ਇਲਮ ਨਹੀਂ। ਪਾਖਰ ਨੇ ਉਹਨੂੰ ਹੱਥ ਨਾਲ ਪਰਾਂ ਹਟਾਇਆ। ਕਹਿਣ ਲੱਗਾ, ਸੌਰੀਏ ਮੈਨੂੰ ਕਿਉਂ ਭਾਰ ਚੜ੍ਹਾਉਣੀ ਏ, ਉੱਧਰ ਗੱਲ ਕਰ ਥਾਣੇਦਾਰ ਸਾਹਿਬ ਨਾਲ। ਥਾਣੇਦਾਰ ਉਹਨੂੰ ਕਹਿਣ ਲੱਗਾ, ਹਰਨਾਮ ਕੌਰ, ਅਰਜਨ ਸਿੰਘ ਕੱਲ੍ਹ ਰਾਤ ਆਇਆ ਸੀ ਤੇਰੇ ਕੋਲ? ਉਹ ਬੋਲੀ ਨਹੀਂ, ਹੱਥ ਜੋੜ ਕੇ ਖੜ੍ਹੀ ਰਹੀ, ਮੂੰਹ ਉੱਤੇ ਪੱਲਾ ਕਰ ਲਿਆ।
ਤੇਰੀ ਹੋਰ ਕਿਸ ਨਾਲ ਗੱਲਬਾਤ ਹੈ ਪਿੰਡ ਵਿੱਚ? ਕਿਸੇ ਨਾਲ ਨਹੀਂ ਮਾਪਿਆ। ਥਾਣੇਦਾਰ ਨੇ ਝਿੜਕ ਕੇ ਹਰਨਾਮੀ ਨੂੰ ਪਰਾਂ ਬਿਠਾ ਦਿੱਤਾ। ਕਹਿੰਦਾ, ਫੂਲ ਲਿਜਾ ਕੇ ਸਭ ਕੱਢ ਲਾਂਗੇ ਤੇਰੇ ਚੋਂ, ਤੂੰ ਹੀ ਜਾੜਾ ਹੈ। ਬਦਮਾਸ਼ਾਂ ਨੂੰ ਪੁੱਛਣ ਲੱਗਿਆ, ਸੱਚ ਦੱਸ ਦਿਓ, ਤੁਹਾਡੇ ਚੋਂ ਕਿਹਦੀ ਗਿੱਟ-ਮਿੱਟ ਹੈ ਇਸ ਔਰਤ ਨਾਲ? ਪੰਜਾਂ ਨੇ ਵਾਰੀ-ਵਾਰੀ ਕੰਨਾਂ ਨੂੰ ਹੱਥ ਲਾਇਆ। ਨਾ ਸਰਦਾਰ ਜੀ, ਤੁਸੀਂ ਸਭ ਜਾਣੀ ਜਾਣੋ, ਪਰ ਇਹ ਰਾਹ ਤਾਂ ਅਸੀਂ ਕਦੇ ਪਏ ਹੀ ਨਹੀਂ। ਚੰਗਾ ਨੰਬਰਦਾਰ ਸਾਹਿਬ, ਲਾਸ਼ ਨੂੰ ਪਵਾਓ ਗੱਡੇ 'ਚ। ਸਾਰੇ ਨੰਬਰਦਾਰ ਚੱਲੋ ਮੇਰੇ ਨਾਲ। ਬਦਮਾਸ਼ਾਂ ਨੂੰ ਕਿਹਾ, ਤੁਸੀਂ ਵੀ ਪੰਜੇ, ਉੱਥੇ ਜਾ ਕੇ ਕਰਦਾਂ ਗੱਲ ਤੁਹਾਡੇ ਨਾਲ। ਹਰਾਮਜ਼ਾਦਿਓ ਬਕੋਗੇ। ਤੇ ਫਿਰ ਹਰਨਾਮੀ ਵੱਲ ਇਸ਼ਾਰਾ ਕੀਤਾ, ਇਹਨੂੰ ਵੀ ਲੈ ਕੇ ਜਾਣਾ। ਨੰਬਰਦਾਰ ਤੋਂ ਦੂਰ ਬੈਠੇ ਪਿੰਡ ਦੇ ਲੋਕਾਂ ਵਿੱਚ ਘੁਸਰ-ਵੁਸਰ ਹੋਣ ਲੱਗੀ। ਪੁਲਿਸ ਵੱਲੋਂ ਪਿੰਡ ਦੀ ਕਿਸੇ ਔਰਤ ਨੂੰ ਫੜ ਕੇ ਲਿਜਾਣ ਦੀ ਪਹਿਲਾਂ ਗੱਲ ਕਦੇ ਕਿਸੇ ਨੇ ਨਹੀਂ ਸੀ ਸੁਣੀ। ਵਿੱਚੇ ਵਿੱਚ ਤਰਾਹ-ਤਰਾਹ ਹੋਣ ਲੱਗੀ। ਝੰਡੇ ਨੇ ਗੱਡਾ ਜੋੜਿਆ ਤੇ ਅਰਜਨ ਉੱਤੇ ਚਿੱਟਾ ਖੇਸ ਲਾਹ ਕੇ ਲੋਥ ਨੂੰ ਦੋ ਜਣਿਆਂ ਨੇ ਗੱਡੇ ਵਿੱਚ ਰੱਖ ਦਿੱਤਾ। ਪਹਿਲਾਂ ਵਾਂਗ ਹੀ ਉਸੇ ਖੇਸ ਨਾਲ ਲੋਥ ਢੱਕ ਦਿੱਤੀ। ਝੰਡੇ ਦਾ ਸੀਰੀ ਗੱਡੇ ਦੇ ਪੱਟ ਬੈਠਾ ਸੀ। ਝੰਡਾ ਲੋਥ ਦੇ ਸਿਰਹਾਣੇ ਬੈਠਾ ਸੀ। ਸਲਾਹ ਮਸ਼ਵਰਾ ਕਰਨ ਲੱਗੇ ਤੇ ਫਿਰ ਨੰਬਰਦਾਰ ਪਾਖਰ ਸਿੰਘ ਥਾਣੇਦਾਰ ਨੂੰ ਕਹਿੰਦਾ, ਸਰਦਾਰ ਜੀ, ਹਰਨਾਮੀ ਨੂੰ ਤਾਂ ਕਾਹਨੂੰ ਲਿਜਾਣਾ, ਇਹਨੇ ਕਿੱਧਰ ਭੱਜ ਜਾਣਾ, ਜਦੋਂ ਮਰਜ਼ੀ ਸਾਥੋਂ ਲੈ ਲਿਓ, ਅਸੀਂ ਜ਼ਿੰਮੇਦਾਰ ਆਂ ਇਹਦੇ। ਪਿੰਡ ਦੀ ਆਣ ਮਰਿੰਦੀ ਐ, ਇਹਨੂੰ ਫੂਲ ਲੈ ਕੇ ਨਾ ਜਾਓ। ਜਦੋਂ ਤੁਹਾਨੂੰ ਲੋੜ ਪਈ ਅਸੀਂ ਆਪ ਪੇਸ਼ ਕਰ ਦਿਆਂਗੇ, ਮੁਕੱਦਮਾ ਤਾਂ ਹੁਣ ਚੱਲੂ ਹੀ। ਥਾਣੇਦਾਰ ਮੰਨ ਗਿਆ। ਹਰਨਾਮੀ ਉੱਥੋਂ ਡਿੱਗਦੀ ਢਹਿੰਦੀ ਆਪਣੇ ਘਰ ਆ ਗਈ। ਥਾਣੇਦਾਰ ਆਪਣੇ ਘੋੜੇ ਉੱਤੇ ਚੜ੍ਹ ਗਿਆ। ਅੱਗੇ ਅੱਗੇ ਗੱਡਾ, ਜਿਸ ਵਿੱਚ ਲੋਥ ਦੇ ਨਾਲ ਝੰਡਾ ਤੇ ਨੰਬਰਦਾਰ ਬੈਠੇ ਸਨ। ਚੁੱਪ ਕੀਤੇ, ਮੂੰਹਾਂ ਉੱਤੇ ਮੁਰਦੇ ਹਾਣੀ ਛਾਈ ਹੋਈ ਸੀ। ਗੱਡੇ ਦੇ ਮਗਰ ਮਗਰ ਥਾਣੇਦਾਰ ਦਾ ਘੋੜਾ ਤੇ ਉਹ ਤੋਂ ਬਾਅਦ ਪੰਜੇ ਦਸ ਨੰਬਰੀਏ ਤੇ ਛੇ ਸਿਪਾਹੀ। ਕੌਲੋਕੇ ਜਾ ਕੇ ਥਾਣੇਦਾਰ ਨੇ ਦੋ ਬੁੱਢੇ ਸਿਪਾਹੀ ਗੱਡੇ ਵਿੱਚ ਬਿਠਾ ਦਿੱਤੇ। ਕੌਲੋਕੇ ਵਿੱਚ ਦੀ ਲੋਥ ਲੰਘੀ ਤਾਂ ਬੁੜੀਆਂ ਕੁੜੀਆਂ ਘਰਾਂ ਦੀਆਂ ਛੱਤਾਂ ਉੱਤੇ ਚੜ੍ਹ ਕੇ ਦੇਖਣ ਲੱਗੀਆਂ। ਪਿੰਡ ਦੇ ਲੋਕ ਰਾਹਾਂ ਉੱਤੇ ਖੜ੍ਹ ਗਏ, ਬਸ ਝਾਕੀ ਜਾ ਰਹੇ ਸਨ। ਕੋਈ ਪੁੱਛਦਾ ਕੁਝ ਨਹੀਂ ਸੀ। ਜਣਾ ਖਣਾ ਥਾਣੇਦਾਰ ਨੂੰ ਫਤਿਹ ਬੁਲਾਉਂਦਾ। ਸਿਧਾਣਿਆਂ ਦੇ ਪੁਲਾਂ ਉੱਤੇ ਸਾਰੇ ਥੋੜ੍ਹਾ ਚਿਰ ਸਸਤਾਏ। ਤਾਂਗਿਆਂ ਵਾਲੇ ਤੇ ਇੱਧਰ-ਉੱਧਰ ਖੜ੍ਹੀਆਂ ਸਵਾਰੀਆਂ ਗੱਡੇ ਵੱਲ ਦੇਖਣ ਲੱਗੀਆਂ। ਸਭ ਦੂਰ ਖੜ੍ਹੇ ਹੀ ਗੱਲਾਂ ਕਰਦੇ, ਤਰ੍ਹਾਂ ਤਰ੍ਹਾਂ ਦੇ ਅਨੁਮਾਨ ਲਾਏ ਜਾ ਰਹੇ ਸਨ। ਫੂਲ ਜਾ ਕੇ ਥਾਣੇ ਵਿੱਚ ਝੰਡੇ ਵੱਲੋਂ ਸਾਰੀ ਰਿਪੋਰਟ ਲਿਖਾਈ ਗਈ ਤੇ ਫੇਰ ਪੁਲਿਸ ਵਾਲਿਆਂ ਨੇ ਹਸਪਤਾਲ ਵਿੱਚ ਲਾਸ਼ ਦਾ ਪੋਸਟਮਾਰਟਮ ਕਰਵਾਇਆ। ਅੱਧੀ ਰਾਤ ਜਾ ਕੇ ਲੋਥ ਕੋਠੀ ਪਹੁੰਚੀ। ਸਾਰੇ ਨੰਬਰਦਾਰ ਤੇ ਝੰਡਾ ਵਾਪਸ ਆ ਗਏ ਸਨ। ਪੰਜੇ ਬਦਮਾਸ਼ਾਂ ਨੂੰ ਪੁਲਿਸ ਵਾਲਿਆਂ ਨੇ ਹਿਰਾਸਤ ਵਿੱਚ ਫੂਲ ਵਿੱਚ ਹੀ ਰੱਖ ਲਿਆ ਸੀ।
ਤੜਕੇ ਸੰਦੇਹਾਂ ਹੀ ਅਰਜਨ ਦਾ ਦਾਹ ਸੰਸਕਾਰ ਕਰ ਦਿੱਤਾ ਗਿਆ। ਸ਼ਰੀਕੇ ਦੀਆਂ ਬੁੜੀਆਂ ਨੇ ਉੱਚੇ-ਉੱਚੇ ਬੈਣ ਪਾਏ। ਬੰਤੋ ਹਾਲੋਂ ਬੇਹਾਲ ਹੋਈ ਫਿਰਦੀ ਰਹੀ। ਝੰਡਾ ਬਿੰਦੇ-ਬਿੰਦੇ ਹੰਝੂ ਸੁੱਟਣ ਲੱਗ ਪੈਂਦਾ। ਬੈਠਕ ਵਿੱਚੋਂ ਸਾਰਾ ਸਮਾਨ ਚੁੱਕ ਕੇ ਸੱਥਰ ਵਿਛਾ ਦਿੱਤਾ ਗਿਆ। ਵਿਹੜੇ ਵਿੱਚ ਧੁੱਪੇ ਪਟੀਆਂ ਵਿਛਾ ਦਿੱਤੀਆਂ। ਸਵਾਤ ਵਿੱਚ ਵੀ ਸੱਥਰ ਦੇ ਕੱਪੜੇ ਵਿਛੇ ਹੋਏ ਸਨ। ਬੁੜੀਆਂ ਸਵਾਤ ਵਿੱਚ ਬੈਠ ਕੇ ਅਫ਼ਸੋਸ ਕਰਦੀਆਂ। ਬੰਦੇ ਵਿਹੜੇ ਵਿੱਚ ਤੇ ਬੈਠਕ ਵਿੱਚ ਆ ਕੇ ਬੈਠਦੇ। ਚੁੱਲ੍ਹੇ ਉੱਤੇ ਚਾਹ ਦੀ ਟੋਕਣੀ ਧਰ ਦਿੱਤੀ ਗਈ। ਜਿਹੜਾ ਵੀ ਕੋਈ ਦੂਰੋਂ ਨੇੜਿਓਂ ਅਫ਼ਸੋਸ ਕਰਨ ਆਉਂਦਾ, ਸਭ ਨੂੰ ਚਾਹ ਦਾ ਗਲਾਸ ਦਿੱਤਾ ਜਾਂਦਾ। ਉਧਰ ਅਰਜਨ ਦੀ ਮੌਤ ਹੋਈ ਸੁਣ ਕੇ ਨਾਜਰ ਭਾਈ ਰੂਪੇ ਨੂੰ ਭੱਜ ਗਿਆ। ਜਾ ਕੇ ਕੀਚਰ ਨੂੰ ਲੱਭਿਆ ਸੀ, ਪਰ ਉਹ ਤਾਂ ਪਿੰਡ ਵਿੱਚ ਹੈ ਹੀ ਨਹੀਂ ਸੀ। ਕੈਲੂ ਵੀ ਉੱਥੇ ਨਹੀਂ ਮਿਲਿਆ। ਦੋਵਾਂ ਦੇ ਘਰਾਂ ਤੋਂ ਪਤਾ ਕੀਤਾ, ਪਰ ਕਿਸੇ ਨੂੰ ਕੁਝ ਨਹੀਂ ਦੱਸਿਆ। ਨਾਜਰ ਅਗਾਂਹ ਦਿਆਲਪੁਰੇ ਨੂੰ ਤੁਰ ਪਿਆ। ਕੀਚਰ ਜਦੋਂ ਵੀ ਕਦੇ ਉਹਨੂੰ ਮਿਲਦਾ ਸੀ, ਦਿਆਲਪੁਰੇ ਦੀਆਂ ਗੱਲਾਂ ਕਰਦਾ ਹੁੰਦਾ ਸੀ। ਉੱਥੇ ਤੇਜੋ ਨਾਂ ਦੀ ਇੱਕ ਜਨਾਨੀ ਸੀ, ਜਾਤ ਦੀ ਝਿਊਰੀ, ਬੜੀ ਦਲੇਰ ਤੀਵੀਂ। ਕੀਚਰ ਦੀ ਇੱਕ ਠੋਹੀ ਤੇਜੋ ਵੀ ਸੀ। ਉਹ ਦਿਆਲਪੁਰੇ ਜਾ ਕੇ ਸਿੱਧਾ ਤੇਜੋ ਦੇ ਘਰ ਗਿਆ। ਕੀਚਰ ਤੇ ਕੈਲੂ ਉੱਥੇ ਹੀ ਸਨ। ਤੇਜੋ ਦੇ ਟੁੱਟੇ ਜਿਹੇ ਕੋਠੜੇ ਵਿੱਚ ਸੁੱਤੇ ਹੋਏ ਸਨ। ਉਹ ਜਾਣਬੁੱਝ ਕੇ ਉੱਥੇ ਆ ਪਏ ਸਨ। ਵਾਰਦਾਤ ਕਰਕੇ ਉਹ ਆਮ ਤੌਰ ਤੇ ਭਾਈ ਰੂਪੇ ਨਹੀਂ ਜਾਂਦੇ ਸਨ। ਇੱਧਰ ਉੱਧਰ ਦੂਜੀਆਂ ਠੋਹੀਆਂ ਵਿੱਚ ਜਾ ਵੜਦੇ। ਤੇਜੋ ਨੂੰ ਉਹਨਾਂ ਨੇ ਕਹਿ ਰੱਖਿਆ ਸੀ ਕਿ ਜੇਕਰ ਕੋਠੇ ਖੜਕ ਸਿੰਘ ਤੋਂ ਨਾਜਰ ਜਾਂ ਜੰਗੀਰਾ ਨਾਂ ਦਾ ਬੰਦਾ ਆਵੇ ਤਾਂ ਉਹ ਉਹਨੂੰ ਉਹਨਾਂ ਕੋਲ ਅੰਦਰ ਭੇਜ ਦੇਵੇ, ਹੋਰ ਕਿਸੇ ਨੂੰ ਉੱਘ ਸੁੱਘ ਨਹੀਂ ਦੇਣੀ। ਨਾਜਰ ਜਾਂਦਾ ਹੀ ਪਿੱਟਣਾ ਪਾ ਕੇ ਬਹਿ ਗਿਆ। ਉਹ ਤਾਂ ਮਰ ਗਿਆ ਸਾਲਿਓ, ਹੁਣ ਦੱਸੋ ਮੈਂ ਕਿੱਧਰ ਜਾਵਾਂ, ਕੀ ਬਣੂ ਮੇਰਾ? ਆਖਰ ਨੂੰ ਮੇਰੇ ਨਾਂ ਹੀ ਪੈਣਾ ਉਹ ਤਾਂ। ਮਰ ਗਿਆ? ਅੱਛਾ। ਦੋਵੇਂ ਜਣੇ ਛਾਲ ਮਾਰ ਕੇ ਆਪਣੇ ਮੰਜਿਆਂ ਤੋਂ ਉੱਠ ਕੇ ਖੜ੍ਹੇ ਹੋ ਗਏ। ਦੋ ਡੇਢ ਘੰਟਾ ਤਿੰਨਾਂ ਦੀ ਘੁਸਰ-ਮੁਸਰ ਹੁੰਦੀ ਰਹੀ। ਵਿੱਚ ਦੀ ਤੇਜੋ ਉਹਨਾਂ ਨੂੰ ਚਾਹ ਕਰਕੇ ਪਿਆ ਗਈ। ਉਹ ਤਿੰਨੇ ਗੱਲਾਂ ਕਰਦੇ ਰਹੇ ਤੇ ਤੇਜੋ ਘਰ ਦੇ ਬਾਰ ਮੂਹਰੇ ਬੈਠ ਕੇ ਕੁਨਾਲੀ ਵਿੱਚ ਕੱਪੜੇ ਧੋਂਦੀ ਰਹੀ। ਕੋਈ ਕੋਈ ਬੁੜੀ ਤੇਜੋ ਕੋਲ ਬਿੰਦ ਦੀ ਬਿੰਦ ਖੜਦੀ ਬੈਠਦੀ ਤਾਂ ਉਹ ਉਹਦੇ ਨਾਲ ਹੱਸ-ਹੱਸ ਗੱਲਾਂ ਕਰਨ ਲੱਗ ਪੈਂਦੀ। ਅਖੀਰ ਕੀਚਰ ਨੇ ਫੈਸਲਾ ਦਿੱਤਾ ਕਿ ਨਾਜਰ ਜੰਗੀਰੇ ਤੋਂ ਕਤਲ ਕਬੂਲ ਕਰਵਾ ਦੇਵੇ। ਇੱਕ ਦੋ ਗਵਾਹ ਮੁਕੱਦਮੇ 'ਚ ਅਜਿਹੇ ਪਵਾਏ ਜਾਣ ਜਿਹੜੇ ਕਚਹਿਰੀ ਵਿੱਚ ਜਾ ਕੇ ਸਾਫ਼ ਮੁੱਕਰ ਜਾਣ। ਪੈਸਾ ਮੁਕੱਦਮੇ ਉੱਤੇ ਨਾਜਰ ਆਪ ਲਾਵੇ, ਚਾਹੇ ਘਰ-ਬਾਰ ਸਾਰਾ ਵੀ ਕਿਉਂ ਨਾ ਵਿਕ ਜਾਵੇ। ਡਰਾਵਾ ਦੇ ਕੇ ਹਰਨਾਮੀ ਤੋਂ ਪੈਸੇ ਲਏ ਜਾਣ। ਕੁਝ ਕਰਨਾ ਪਵੇ, ਜੰਗੀਰੇ ਨੂੰ ਫਾਹਾ ਨਾ ਲੱਗੇ। ਕੀਚਰ ਨੇ ਇਹ ਵੀ ਆਖ ਦਿੱਤਾ ਸੀ, ਜੇ ਉਹਦਾ ਜਾਂ ਕੈਲੂ ਦਾ ਨਾਂ ਵਿੱਚ ਆਇਆ ਤਾਂ ਫੇਰ ਨਾਜਰ, ਜੰਗੀਰੇ ਤੇ ਹਰਨਾਮੀ ਦੀ ਖੈਰ ਨਹੀਂ। ਉਹਨਾਂ ਨੂੰ ਇਉਂ ਕਰਨਾ ਵੀ ਆਉਂਦਾ ਹੈ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।